ਪਾਤਰ ਸਾਹਿਬ ਨੂੰ ਅੱਜ ਅ, ਸਾਰਾ ਪੰਜਾਬ, ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਵਿਦਾ ਕਹਿਣ ਆਏ ਆ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਇਸ ਵੇਲੇ ਅਸੀਂ ਖੜ੍ਹੇ ਹਾਂ, ਅ, ਪਰ ਪਾਤਰ ਸਾਹਿਬ ਦੀਆਂ ਉਹਨਾਂ ਗੱਲਾਂ ਨੂੰ ਯਾਦ ਕਰ ਰਹੇ ਹਾਂ, ਪਾਤਰ ਸਾਹਿਬ ਦੀ ਉਹ ਸੋਚ ਨੂੰ ਯਾਦ ਕਰ ਰਹੇ ਹਾਂ। ਪਾਤਰ ਸਾਹਿਬ ਤਾਂ ਆਪ ਕਹਿੰਦੇ ਹੁੰਦੇ ਆ ਕਿ ਜਦ ਤੱਕ ਲਫ਼ਜ਼ ਜਿਉਂਦੇ ਨੇ ਸੁਖਨਵਰ ਜਿਉਣ ਮਰ ਕੇ ਵੀ, ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਇਹ ਇਹ ਗੱਲ ਉਹਨਾਂ ਦੀ ਜਿਹੜੀ ਆ ਉਹ ਧਰਵਾਸਦੀ ਰਹੀ ਹੈ ਕਿ ਉਹ ਮਤਲਬ ਠੀਕ ਹੈ ਜਿਸਮੀ ਤੌਰ ਤੇ ਚਲੇ ਗਏ, ਪਰ ਪਾਤਰ ਸਾਹਿਬ ਦਾ ਜਿਹੜਾ ਫਿਕਰ ਸੀ, ਪਾਤਰ ਸਾਹਿਬ ਦੀ ਜਿਹੜੀ ਸੋਚ, ਪਾਤਰ ਸਾਹਿਬ ਦਾ ਜਿਹੜਾ ਅਦਬ, ਉਹ ਹਮੇਸ਼ਾ ਸਾਡੇ ਨਾਲ ਰਹੂਗਾ। ਨਾਲ ਹੀ ਨਹੀਂ ਰਹੂਗਾ ਬਲਕਿ ਆਉਣ ਵਾਲੇ ਜਿਹੜੇ ਪੰਜਾਬ ਦੀ ਸਿਰਜਣਾ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਊਗਾ ਕਿ ਅ, ਉਹਨਾਂ ਦੀਆਂ ਲਿਖਤਾਂ ਤੋਂ ਜਾਂ ਉਹਨਾਂ ਦੇ ਫਿਕਰ ਤੋਂ ਸਾਡੇ ਜਿਹੜੇ ਪੰਜਾਬ ਦੇ ਸਿਰਜਕ ਹੈ, ਪੰਜਾਬ ਦੇ ਫੈਸਲੇ ਲੈਣ ਵਾਲੇ ਲੋਕ ਹੈ, ਭਾਵੇਂ ਉਹ ਰਾਜਨੀਤੀ ਵਿੱਚ ਹੈ, ਭਾਵੇਂ ਸਮਾਜ ਦੇ ਹੈ ਵਿੱਚ, ਭਾਵੇਂ ਸਿੱਖਿਆ ਖੇਤਰ 'ਚ ਹੈ, ਅ, ਉਹ ਕਿਸੇ ਵੀ ਖੇਤਰ ਦੇ ਵਿੱਚ ਹੈ, ਉਹਨਾਂ ਨੂੰ ਉਹ ਤੋਂ ਸੇਧ ਜ਼ਰੂਰ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਦਾ ਪੰਜਾਬ ਹੋਣਾ ਚਾਹੀਦਾ। ਕਿਉਂਕਿ ਪਾਤਰ ਸਾਹਿਬ ਦਾ ਜਿਹੜਾ ਫਿਕਰ ਸੀ ਨਾ, ਉਹ ਅ, ਅ, ਸੀ ਬੱਚਿਆਂ ਲਈ ਵੀ ਸੀ, ਜਵਾਨਾਂ ਲਈ ਵੀ ਸੀ, ਕਿਸਾਨਾਂ ਲਈ ਵੀ ਸੀ, ਮਜ਼ਦੂਰਾਂ ਲਈ ਵੀ ਸੀ। ਉਹਨਾਂ ਦਾ ਫਿਕਰ ਜਿਹੜਾ ਸੀ ਉਹ ਦਰਖਤਾਂ ਲਈ ਵੀ ਸੀ, ਜਨੌਰਾਂ ਲਈ ਵੀ ਸੀ। ਇਹਦਾ ਮਤਲਬ ਸਮੁੱਚੇ ਪੰਜਾਬ ਦਾ ਫਿਕਰ ਕਰਦੇ ਸੀ।
ਜਿਹੜਾ ਜਿਹੜਾ ਖਲਾ ਜਿਹਾ ਲੱਗਦਾ ਵੀ ਉਹਨਾਂ ਦੇ ਜਾਣ ਤੋਂ ਬਾਅਦ, ਕੀ ਲੱਗਦਾ ਕੋਈ ਭਰਨ ਵਾਲਾ ਉਸ ਤੋਂ ਬਾਅਦ ਕੋਈ ਬੰਦਾ ਹੈ? ਵੈਸੇ ਤਾਂ ਕਿਸੇ ਦਾ ਆਪਾਂ ਕਰ ਨਹੀਂ ਸਕਦੇ ਕਿਸੇ ਨਾਲ।
ਦੇਖੋ, ਗੱਲ ਇਹ ਆ ਵੀ ਇਹ ਗੱਲ ਕਹਿਣੀ ਤਾਂ ਮਤਲਬ ਇਹ ਲੱਗਦਾ ਇੱਕ ਇੱਕਦਮ ਤਾਂ ਖਲਾ ਜਿਹੜਾ ਪਿਆ ਘੱਟੋ ਘੱਟ ਯਾਰ ਸਾ- ਸਾਡੇ ਮਨਾਂ 'ਚ, ਮਤਲਬ ਅਸੀਂ ਰੋਜ਼ ਮਿਲਣ ਵਾਲੇ ਬੰਦੇ, ਸਾਡੇ ਸਿਰਾਂ 'ਤੇ ਹੱਥ ਰੱਖਦੇ ਸੀ ਉਹ, ਮੇਰੇ ਵਰਗੇ ਕਿੰਨੇ ਜਵਾਕਾਂ ਦੇ ਸਿਰਾਂ 'ਤੇ ਹੋਰ ਹੱਥ ਰੱਖਦੇ ਸੀ, ਛੋਟੇ ਬੱਚਿਆਂ ਦੇ ਸਿਰਾਂ 'ਤੇ ਵੀ ਹੱਥ ਪਾਤਰ ਸਾਹਿਬ ਰੱਖਦੇ ਸੀ। ਪਾਤਰ ਸਾਹਿਬ ਨੂੰ ਕਈ ਵਾਰੀ ਲੋਕ ਕਹਿੰਦੇ ਸੀ ਵੀ ਪਾਤਰ ਸਾਹਿਬ ਤੁਸੀਂ ਯਾਰ ਅ, ਸਾਰੇ ਫੰਕਸ਼ਨਾਂ 'ਤੇ ਚਲੇ ਜਾਂਦੇ ਆ, ਵੱਡਿਆਂ ਛੋਟਿਆਂ 'ਤੇ ਵੀ ਚਲੇ ਜਾਂਦੇ। ਉਹ ਕਹਿੰਦੇ ਸੀ ਜੇ ਯਾਰ ਇਹਨਾਂ ਬੱਚਿਆਂ ਦਾ ਮੰਨ ਲਓ ਕੋਈ ਸਕੂਲ ਕਾਲਜ ਦਾ ਬੱਚਾ ਉਹਨਾਂ ਕੋਲੇ ਆ ਗਿਆ ਕਿ ਮੈਂ ਕਿਤਾਬ ਲਿਖੀ ਹੈ ਜੀ, ਇਹਦਾ ਮੁੱਖ ਬੰਦ ਲਿਖ ਦਿਓ, ਜਾਂ ਉਹ ਕਹਿੰਦੇ ਮੈਂ ਅਸੀਂ ਫੰਕਸ਼ਨ ਕਰਨਾ ਜੀ ਤੇ ਤੁਸੀਂ ਆਓ, ਪਾਤਰ ਸਾਹਿਬ ਨੇ ਜਾਣਾ। ਉਹ ਇਸ ਕਰਕੇ ਜਾਂਦੇ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਜੇ ਇਸ ਪਨੀਰੀ ਦੇ ਸਿਰ ਤੇ ਅਸੀਂ ਹੱਥ ਰੱਖਾਂਗੇ ਤਾਂ ਹੀ ਇਹ ਕੱਲ੍ਹ ਨੂੰ ਵੱਡੇ ਦਰਖਤ ਬਣਨਗੇ ਜਿਨ੍ਹਾਂ ਦੀ ਛਾਂ ਦੀ ਲੋੜ ਹੈ।
ਇਹ ਤਾਂ ਠੀਕ ਹੈ, ਇਹ ਜ਼ਰੂਰ ਹੈ।
ਤੇ ਮੈਨੂੰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਕਾਲਜਾਂ ਦੇ ਜਿਨ੍ਹਾਂ ਨਾਲ ਮੇਰਾ ਲਗਾਤਾਰ ਵਾਹ, ਉਹ ਬਹੁਤ ਸਾਰੇ ਪਾਤਰ ਸਾਹਿਬ ਦੇ ਸ਼ਬਦਾਂ ਤੋਂ ਉਤਸ਼ਾਹ ਹੋ ਕੇ ਜਾਂ ਪਾਤਰ ਸਾਹਿਬ ਨੇ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਤਾਂ ਉਹ ਲਿਖਣ ਲੱਗ ਗਏ ਔਰ ਵਧੀਆ ਲਿਖਣ ਲੱਗ ਗਏ। ਪਾਤਰ ਸਾਹਿਬ ਕਿਸੇ ਨੂੰ ਉਦਾਸ ਨਹੀਂ ਸੀ ਕਰਦੇ, ਜੇ ਮਾੜਾ ਵੀ ਲਿਖਿਆ ਹੁੰਦਾ ਸੀ ਨਾ, ਉਹਨੂੰ ਠੀਕ ਕਰਕੇ ਕਹਿੰਦੇ ਸੀ ਠੀਕ ਹੈ, ਆਏਂ ਆਏਂ ਠੀਕ ਹੋ ਠੀਕ ਹੋ ਜਾਊਗਾ।
ਸਾਡੇ ਇਹ ਤਾਂ
ਮਤਲਬ ਉਹ- ਉਹ ਬੰਦੇ ਨੂੰ ਲਿਖਣ ਵਾਲੇ ਨੂੰ ਵੀ ਲੱਗਦਾ ਸੀ ਕਿ ਮੈਂ ਬਹੁਤ ਵਧੀਆ ਲਿਖਿਆ ਤੇ ਪਾਤਰ ਸਾਹਿਬ ਦੇ ਥੋੜ੍ਹਾ ਜਿਹਾ ਹੋਰ ਕਰਨ ਵਾਲੇ ਹੋਰ ਵੀ ਵਧੀਆ ਹੋ ਗਿਆ।
ਇਹ ਤਾਂ ਹੈ, ਕਵਿਤਾ ਕੁੰਭ ਉਹਨਾਂ ਨੇ ਹਰ ਇੱਕ ਅਟੈਂਡ ਕੀਤਾ ਸਾਰਾ।
ਹਾਂ, ਕਵਿਤਾ ਕੁੰਭ ਸ਼ੁਰੂ ਨਹੀਂ, ਇਸ ਤਰ੍ਹਾਂ ਦੇ ਕਿੰਨੇ ਸਮਾਗਮ ਉਹਨਾਂ ਨੇ ਸ਼ੁਰੂ ਕਰਵਾਤੇ।
ਹਾਂ, ਕਿੰਨੇ ਪ੍ਰੋਗਰਾਮ।
ਮੈਂ ਇੱਕ ਵਾਰ ਪਾਤਰ ਸਾਹਿਬ ਨਾਲ ਗੱਡੀ 'ਚ ਜਾਂਦਾ ਸੀਗਾ ਤੇ ਪਾਤਰ ਸਾਹਿਬ ਫੇਸਬੁੱਕ ਦੇਖੀ ਜਾਂਦੇ ਸੀ ਤੇ ਉੱਥੇ ਕਿਸੇ ਕਾਲਜ ਦੇ ਮਤਲਬ ਅ, ਕੁੜੀ ਨੇ, ਛੋਟੀ ਜੀ ਨੇ ਹੀਰ ਗਾ ਕੇ ਪਾਤੀ ਤੇ ਮੈਨੂੰ ਕਹਿੰਦੇ ਦੇਖ ਨਿਰਮਲ, ਇਹ ਹੀਰ ਕਿੰਨੀ ਸੋਹਣੀ ਗਾ ਰਹੀ ਆ ਕੁੜੀ। ਤੇ ਮੈਨੂੰ ਕਹਿੰਦੇ ਯਾਰ ਤੂੰ ਕਾਲਜਾਂ 'ਚ ਤੁਰਿਆ ਫਿਰਦਾ ਹੈ ਤੇ ਤੂੰ ਜਿੰਨੇ ਮੁੰਡੇ ਕੁੜੀਆਂ ਚੰਗੇ ਸੋਹਣਾ ਹੀਰ ਗਾਉਂਦੇ ਆ, ਤੇ ਨਾਲੇ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵਾਰਿਸ ਸ਼ਾਹ ਦੀ ਜਿਹੜੀ ਸ਼ਤਾਬਦੀ ਉਹ ਮਨਾਉਣੀ ਆ, ਆਪਾਂ ਹੀਰ ਹੀ ਗਵਾ ਇਹਨਾਂ ਤੋਂ। ਤੇ ਪਾਤਰ ਸਾਹਿਬ ਦੇ ਕਹਿਣ ਤੇ ਉਸ ਸਾਲ ਸੌ ਤੋਂ ਵੱਧ ਮੁੰਡੇ ਕੁੜੀਆਂ ਨੇ, ਅਸੀਂ ਕੰਪੀਟੀਸ਼ਨ ਕਰਾਇਆ ਪੰਜਾਬ ਆਰਟਸ ਕੌਂਸਲ ਵੱਲੋਂ, ਅਸੀਂ ਕਿਹਾ ਵੀਡੀਓ ਪਾ ਦਿਓ ਦੋ ਮਿੰਟ ਦੀ ਹੀਰ ਗਾ ਕੇ। ਸੌ ਤੋਂ ਵੱਧ ਮੁੰਡੇ ਕੁੜੀਆਂ ਨੇ ਹੀਰ ਗਾ ਕੇ ਵੀਡੀਓ ਰਾਹੀਂ ਸਾਨੂੰ ਭੇਜੀ ਤੇ ਉਹਦੇ ਵਿੱਚੋਂ ਅਠਾਰਾਂ ਉੱਨੀ ਸਿਲੈਕਟ ਕਰਕੇ ਪਾਤਰ ਸਾਹਿਬ ਨੇ ਉਹ ਅਠਾਰਾਂ ਉੱਨੀ ਨੂੰ ਉੱਥੇ ਬੁਲਾਇਆ ਚੰਡੀਗੜ੍ਹ, ਉਹਨਾਂ ਤੋਂ ਹੀਰ ਸੁਣੀ। ਜਸਵੀਰ ਜੱਸੀ ਨੂੰ ਉਸ ਸਮਾਗਮ ਦਾ ਮੁੱਖ ਮਹਿਮਾਨ ਬਣਾਇਆ, ਉਹਨੂੰ ਕਿਹਾ ਵੀ ਇਹਨਾਂ ਦੀ ਹੀਰ ਸੁਣ ਤੇ ਫਿਰ ਆਪਦੀ ਹੀਰ ਇਹਨਾਂ ਨੂੰ ਸੁਣਾ। ਮਤਲਬ ਅਠਾਰਾਂ ਉੱਨੀ ਮੁੰਡੇ ਕੁੜੀਆਂ ਇੰਨੇ ਉਤਸ਼ਾਹ ਦੇ ਵਿੱਚ ਸੀਗੇ ਵੀ ਯਾਰ ਅਸੀਂ ਹੀਰ ਗਾਈ ਪਾਤਰ ਸਾਹਿਬ ਦੇ ਸਾਹਮਣੇ, ਇਹ ਬਹੁਤ ਵੱਡੀ ਗੱਲ ਸੀ।